ਅੱਗੇ ਅੱਗੇ ਕਰੀ ਚੱਲ, ਠੀਕ ਹੈ। ਸਕਰੋਲ ਕਰ ਚੱਲਣ ਨੂੰ। ਹਾਂ, ਇਹਨਾਂ ਨੇ ਆਹ ਕੋਡ ਭੇਜਿਆ ਆਪਾਂ ਨੂੰ ਨਾ, ਆਹ ਨੰਬਰ ਤੋਂ।
200 ਰੁਪਇਆ।
ਕਿੱਥੇ ਆਪਣਾ 200 ਰੁਪਈਆ?
ਕਿਹਾ ਇਹਨਾਂ ਨੇ ਇਹ ਤੇ।
ਹਾਂ, ਤਾਂ ਕੋਈ ਗੱਲ ਨਹੀਂ।
ਆ ਕੀ ਹੈ?
ਪਿੰਨ 15 ਦੇ ਦਿਓ ਹਨਾ।
ਇਹ ਮੈਂ ਭੇਜਿਆ। ਓਕੇ।
ਇਹ ਆ 200 ਪੇਡ ਕਰਤਾ ਆਪਾਂ, ਠੀਕ ਹੈ।
ਹਾਂ, ਇਹ ਕਹਿੰਦੇ ਵੀ ਸਕਰੀਨਸ਼ਾਟ ਭੇਜੋ।
ਹਾਂ।
ਇਹ ਮੈਂ ਭੇਜਤਾ ਉਹਨਾਂ ਨੂੰ। ਓਕੇ, ਉਹ ਕਹਿੰਦੇ ਓਕੇ ਆ।
ਠੀਕ।
ਉਹਨਾਂ ਨੇ ਮੈਨੂੰ ਟਿਕਟ ਭੇਜੀ ਆ।
ਟਿਕਟ ਭੇਜਤੀ 15 ਕਰੋੜ, 1.5 ਕਰੋੜ ਵਾਲੀ।
ਇਹ ਫਰੋਡ ਹੈ ਇਹ। ਹਾਂਜੀ, ਇਹ ਦੇਖੋ, ਤੁਸੀਂ ਪਹਿਲਾਂ ਆਹ ਨੰਬਰ ਦੇਖੋ ਹੈ ਜਾਂ ਨਹੀਂ ਹੈ।
ਇਹ 'ਚ ਫਰਾਡ ਆਪਾਂ ਨੂੰ ਕਿੱਥੇ ਲੱਭੂਗਾ? ਹਾਂ, ਉਹਦੇ ਵਿੱਚ ਹੁੰਦਾ, ਅਸਲੀ 'ਚ ਹੁੰਦਾ ਨਹੀਂ ਇਹ?
ਹੈਂ,
ਅਸਲੀ lottery 'ਚ ਹੁੰਦਾ ਇਹ 10 ਜਿਵੇਂ ਆ।
ਜੋ ਵੀ ਹੋਇਆ ਹੋਊਗਾ, ਆਪਾਂ ਨੂੰ ਕੀ ਪਤਾ ਹੁਣ।
ਹੂੰ।
ਆਪਾਂ ਤਾਂ lottery ਭਰਤੀ ਉਹਨਾਂ ਦੇ ਨਾਂ 'ਤੇ ਭਰੀ ਹੈ, ਲੁਧਿਆਣੇ ਵਾਲਿਆਂ ਦੇ ਨਾਂ 'ਤੇ, ਦੁੱਗਰੀ ਰੋਡ ਵਾਲਿਆਂ ਦੇ।
ਹਾਂ। ਹੂੰ।
ਅੱਛਾ ਜੀ, ਉਹਨਾਂ ਨੇ ਕਹਿੰਦੇ ਵੀ ਰਿਜ਼ਲਟ ਭੇਜਾਂਗੇ 3 ਵਜੇ। 3 ਵਜੇ ਰਿਜ਼ਲਟ ਭੇਜਣ ਸਾਰ ਉਹਨਾਂ ਨੇ ਆਪਾਂ ਨੂੰ ਫੋਨ ਕੀਤਾ, ਕਹਿੰਦੇ ਚੈੱਕ ਕਰੋ।
ਹੂੰ।
ਉਹ ਹਾਂ, ਮੁਬਾਰਕਾਂ ਦੇ ਨਹੀਂ ਸਕਦੇ ਹੈਗੇ ਵੀ ਤੁਹਾਡਾ ਤਾਂ ਨੰਬਰ ਆ ਗਿਆ।
ਇਹ ਆ ਗਿਆ ਓਏ ਹੋਈ 10। ਹਾਂ,
ਟਿਕਟ 'ਤੇ ਚੈੱਕ ਕਰ ਲਓ, ਆਹ ਦੇਖੋ।
ਉਹ ਟਿਕਟ ਉੱਪਰ ਨੰਬਰ ਆ ਨਾ ਆਪਣਾ, ਟਿਕਟ ਖੜੇ ਇੱਕ ਮਿੰਟ।
ਨਹੀਂ, ਇਹ ਆਪਣਾ ਆਹ ਵਾਲਾ ਹੈ।
ਹਾਂ, ਆਪਣਾ ਆ ਗਿਆ 10 27 56, ਠੀਕ ਹੈ।
ਹਾਂ, ਉਸ ਤੋਂ ਬਾਅਦ
ਟਿਕਟ ਟਿਕਟ ਦਿਖਾਈ ਆਪਣੀ, ਖੜਾ ਇੱਕ ਮਿੰਟ, ਇੱਕ ਮਿੰਟ, ਟਿਕਟ ਦਿਖਾਈ ਆਪਣੀ।
ਇੱਕ ਮਿੰਟ, ਆਹ ਦੇਖੋ, ਕੱਲਾ ਕੱਲਾ ਅੰਗਰੇਜ਼ੀ 'ਚ 10270, ਅੰਗਰੇਜ਼ੀ ਸਾਰੇ ਅੱਖਰ ਆ ਗਏ ਨਾ।
ਇਹ ਆ ਗਈ ਟਿਕਟ ਆਪਣੀ। 7 ਹਾਂ, 5 6, ਠੀਕ ਹੈ।
ਓਕੇ, ਅੱਛਾ, ਦੁਬਾਰਾ ਫੇਰ ਕਰ ਲਓ।
ਇਹਨੂੰ ਅੱਛਾ, ਆ ਆ ਰਿਜ਼ਲਟ ਆ ਗਿਆ, ਠੀਕ ਹੈ।
ਰਿਜ਼ਲਟ ਆ ਗਿਆ 10।
ਬਈ ਉਹੀ ਦੇਖੋ, ਦੁਬਾਰਾ ਚੈੱਕ ਕਰ ਲਓ ਨਾ।
ਹਾਂ, Okay sir.
756, ਠੀਕ ਹੈ। ਇਹਦੇ ਫਸਟ 10 ਲੱਖ ਰੁਪਈਆ ਆ ਦੇਖ ਲਓ, 10 ਲੱਖ ਕੀ ਨਿਕਲੇਗਾ?
ਹਾਂ,
10 27 56, ਠੀਕ ਹੈ। ਜਿਹੜੇ ਆਪਾਂ ਪਿੱਛੇ ਕਵਰ ਕਰਤੇ, ਠੀਕ ਹੈ ਆਪਣਾ। ਚਲੋ।
ਜਿਹੜੇ ਦੁੱਗਰੀ ਰੋਡ ਵਾਲੇ ਨੇ ਉਹਨਾਂ ਨੂੰ ਸਕੈਨਰ ਭਈਆਂ ਨੇ ਕਰ ਰੱਖਿਆ, ਭੈਣ ਚੋਦਾਂ ਨੇ ਮੈਨੂੰ।
ਹਾਂ, ਇਹਦੇ ਬਾਅਦ 'ਚ ਵੀ ਅਕਾਊਂਟ ਨੰਬਰ, ਠੀਕ ਹੈ। ਇਹਦਾ ਆਪਾਂ ਸਕਰੋਲ ਕਰਦੇ, ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਇਹ ਵੀ ਦਿਖਾ ਦਾਂਗੇ, ਆਪਾਂ ਨੇ ਕਿਹੜਾ ਕੋਈ ਗਲਤ ਭੇਜਿਆ।
ਕਾਲਾਂ ਵੀ ਹੈ, ਠੀਕ ਹੈ।
ਆਪੇ ਅਕਾਊਂਟ ਨੰਬਰ ਠੀਕ, ਕੋਈ ਗੱਲ ਨਹੀਂ।
ਚਲੋ ਇਹ ਆਪਾਂ ਸ਼ੋਅ ਨਹੀਂ ਕਰਦੇ, ਖੜ੍ਹ ਜਾ ਇੱਕ ਮਿੰਟ, ਇੱਕ ਮਿੰਟ ਹੈ ਨਾ। ਤੇ ਅੱਛਾ, ਇਹਦੇ ਫੋਨ ਵੀ ਆਇਆ, ਠੀਕ ਹੈ। ਆਹ ਫੋਨ ਆਇਆ ਹੈਗਾ, ਉਹਨਾਂ ਦਾ ਹੀ ਆਇਆ, ਠੀਕ ਹੈ, ਵੀ ਤੁਹਾਡੀ lottery ਲੱਗ ਗਈ, ਠੀਕ ਹੈ। ਤੇ ਇਹਦੇ ਬਾਅਦ ਚੱਲ ਆਪਾਂ ਇਹਦਾ ਬਾਅਦ ਚ ਕਰਾਂਗੇ ਆਪਾਂ ਤੇ ਇਹਦੇ ਬਾਅਦ 'ਚ ਇਹਨੇ ਫਿਰ ਫੋਟੋ ਭੇਜਤੀਆਂ।
ਅੱਛਾ, ਕਹਿੰਦੇ ਓਕੇ, ਅਕਾਊਂਟ ਨੰਬਰ ਓਕੇ। ਕਹਿੰਦੇ ਫੋਟੋ ਵੀ ਭੇਜ ਦਿਓ, ਫੋਟੋ ਵੀ ਨਾਲ ਕਾਪੀ ਦੇ ਭੇਜੀ ਉਸੇ ਅਕਾਊਂਟ ਦੇ। ਆਧਾਰ ਕਾਰਡ ਭੇਜ ਦਿਓ, ਦੋਨੇ ਸਾਈਡਾਂ ਭੇਜਤੇ, ਪੈਨ ਕਾਰਡ ਨਹੀਂ।
ਹਾਂ, ਆਧਾਰ, ਪੈਨ ਕਾਰਡ। ਹਾਂ। ਅੱਛਾ, ਐਡਰੈਸ ਭੇਜਤਾ ਸਾਰਾ।
ਹਾਂ, ਓਕੇ।
ਫਿਰ ਮਿੰਟ ਬਾਅਦ ਉਹ ਕਾਲ ਆਈ, ਠੀਕ ਹੈ, ਦੁਬਾਰੇ।
ਹਾਂਜੀ, ਉਹ ਕਹਿੰਦੇ ਜੀ 4500 ਰੁਪਈਆ ਉਹ ਭੇਜੋ ਵੀ 5 ਲੱਖ ਤੱਕ ਤੁਹਾਨੂੰ ਕੋਈ ਟੈਕਸ ਨਹੀਂ ਸੀਗਾ, ਅਤੇ 10 ਲੱਖ ਵਾਲਾ 4500 ਰੁਪਈਆ ਤੁਸੀਂ ਸਾਨੂੰ
10 ਲੱਖ, 10 ਲੱਖ ਆਊਗਾ। ਚਾਰਜ ਆ ਗੌਰਮੈਂਟ ਟੈਕਸ ਹਨਾ, ਜੋ ਵੀ ਹੈ ਬਈ।
ਜੀ।
ਤੇ ਇਹਦੇ ਵਿੱਚ ਅਸੀਂ ਕਾਲ ਵੀ ਖੁੱਲੀ ਮਿੰਟ ਲਾਊਗਾ ਤੇ ਆਪਾਂ ਇਹਦੇ ਬਾਅਦ ਕਾਲ ਵੀ ਲਈ ਰਿਕਾਰਡ ਕਰਾਂਗੇ, ਠੀਕ ਹੈ। ਤੇ ਤੁਹਾਨੂੰ ਸਾਰੀ ਪ੍ਰੂਫ ਨਾਲ ਵੀਡੀਓ ਦਿਖਾਵਾਂਗੇ ਯਾਰ, ਠੱਗੇ ਜਾਲ ਕਿਵੇਂ ਹੁੰਦਾ ਨਾ।
ਹਾਂਜੀ, ਓਕੇ। ਅਤੇ ਹਾਂ, ਉਹਨਾਂ ਨੇ ਕੀ ਕਿਹਾ?
ਆਪਾਂ ਹੁਣ ਕਾਲ ਲਾਈ ਸੀ ਉਹਨਾਂ ਨੂੰ 7:42 ਮਿੰਟ ਦੇ, ਠੀਕ ਹੈ। ਬਾਈ ਆਪਣੇ ਕੋਲ ਬੰਦਰ ਆਇਆ। ਹੂੰ।
ਕਹਿੰਦੇ ਵੀ 4500 ਰੁਪਈਆ ਹੋਰ ਭੇਜੋ। ਮੈਂ ਵੀਰ ਮੇਰੇ ਕੋਲ ਤਾਂ ਹੈ ਹੀ 200 ਰੁਪਈਆ ਸੀ, ਮੇਰੀ ਤਾਂ lottery ਲੱਗ ਗਈ, ਮੈਂ ਤਾਂ ਖੁਸ਼ੀ ਹੋ ਗਈ, ਮੇਰੇ ਕੱਟ ਜੇ 10 ਕੱਟ ਲਿਓ।
ਹੂੰ।
ਪਰ ਉਹਨਾਂ ਨੇ ਮੁੜ ਕੇ ਕਾਲ ਨਹੀਂ ਕਰੀ ਕੋਈ। ਸਾਲੇ ਭਈਏ ਬੈਠ ਰਹੇ ਨੇਗੇ, ਸਕੈਨ ਕਰ ਰੱਖਿਆ ਲੁਧਿਆਣੇ ਦਾ।
ਸਹੀ ਆ। ਤੇ
ਲੁਧਿਆਣੇ ਵਾਲੇ ਉਹ ਵੀਰ ਨੂੰ ਚਾਹੀਦਾ ਹੈ, ਪੱਗ ਵਾਲੇ ਨੂੰ, ਵੀ ਮੈਂ lottery ਸਹੀ ਵੇਚ ਰਿਹਾ ਜਾਂ ਗਲਤ। ਮੈਂ ਤਾਂ ਉਹਦੇ ਭਰੋਸੇ ਖਰੀਦੀ ਸੀਗੀ। ਮੈਂ ਦੁਬਾਰੇ ਵੀ ਖਰੀਦਣ ਨੂੰ ਤਿਆਰ ਹੋ ਗਿਆ ਸੀਗਾ, ਜਿਹੜੀ ਕੋਈ ਲਾਟਰੀ ਬੰਪਰ ਸੀਗਾ।
ਫੋਟੋ ਉਹਦੀ ਲੱਗੀ ਹੈ?
ਅੱਧੇ ਵਾਲਾ, ਰੱਖੜੀ ਵਾਲਾ।
ਹਾਂ, ਰੱਖੜੀ ਬੰਪਰ।
ਹਾਂ, ਉਹ ਮੈਂ ਖਰੀਦਣ ਨੂੰ ਤਿਆਰ ਹੋ ਗਿਆ ਸੀਗਾ, ਪਰ ਹੁਣ ਯਕੀਨ ਨਹੀਂ ਹੁੰਦਾ ਹੈਗਾ।
ਇਹ ਲੁਧਿਆਣੇ ਕਿੱਥੇ ਆ?
ਦੁੱਗਰੀ ਰੋਡ।
ਦੁੱਗਰੀ ਰੋਡ ਤੇ ਲੁਧਿਆਣੇ।
ਹਾਂਜੀ, ਉਹ ਕਹਿੰਦੇ ਨਿਊ ਹੈ ਆਪਣਾ।
ਅੱਛਾ।
ਆਪਾਂ ਖਰੀਦੀ ਕਦੇ ਸੀ ਗੁਰੂ ਰਾਮਦਾਸ।
ਠੀਕ ਹੈ, ਗੁਰੂ ਘਰ ਦੇ ਭਰੋਸੇ ਤੇ।
ਕਹਿੰਦਾ ਗੁਰੂਆਂ ਦਾ ਨਾਂ ਭਈਏ ਖਰਾਬ ਕਰੀ ਜਾਂਦੇ ਨੇ ਕਿ ਇਹਨਾਂ ਦੀ ਚੱਕ ਕੇ ਆਈਡੀ ਪਾਈ ਜਾਂਦੇ ਨੇ।
ਹੈਗਾ ਭਈਆ।
ਦੁਬਾਰੇ ਫੋਨ ਆਇਆ ਹੀ ਨਹੀਂ ਹੈਗਾ।
ਦੁਬਾਰੇ ਆਪਾਂ ਫੇਰ ਲਾਵਾਂਗੇ ਕੱਲ੍ਹ ਨੂੰ, ਅੱਜ ਫੇਰ ਲਾਵਾਂਗੇ ਫੋਨ।
4500 ਵਾਲਾ ਵੀਰੇ ਮੇਰੇ ਕੋਲ ਦੁਬਾਰੇ ਆਇਆ ਨਹੀਂ।
ਹਾਂ, ਪਹਿਲਾਂ ਉਹਨਾਂ ਮੰਗਿਆ, ਆਪਾਂ ਦੁਬਾਰੇ ਕਾਲ ਕੀਤੀ, ਚੱਕਿਆ ਨੀ ਉਹਨਾਂ ਨੇ।
ਹਾਂ, 4500 ਵਾਲਾ ਆਇਆ ਨਹੀਂ ਹੈਗਾ।
ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ, ਸ਼ਾਇਦ ਹੋ ਸਕਦਾ।
ਆਪਾਂ ਬਾਹਲੀ ਵੱਡੀ ਵੀਡੀਓ ਕਰਨੀ ਨਹੀਂ ਨਾ, ਕਿਉਂਕਿ ਅਗਲਾ ਕਹਿੰਦਾ।